ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਠੀਕ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਐਂਡ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਆ ਕਿ ਕਾਫੀ ਟਾਈਮ ਹੋ ਗਿਆ ਕਿ ਆਪਣੇ ਰਿਵਿਊਜ਼ ਜਿਹੜੇ ਆ ਉਹ ਆ ਨਹੀਂ ਸੀ ਰਹੇ। ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਦੱਸਿਆ ਵੀ ਆ ਕਿ ਕੀ ਪ੍ਰੋਬਲਮ ਜਿਹੜੀ ਆ ਰਹੀ ਆ, ਤੁਸੀਂ ਸਾਰੇ ਉਸ ਤੋਂ ਜਾਣੂ ਆ। ਤਾਂ ਜਿਹੜੀ ਪਿਛਲੇ ਦਿਨੀ ਮੈਂ ਕਿਤਾਬ ਜਿਹੜੀ ਕੰਪਲੀਟ ਕੀਤੀ, ਮਹਾਨ ਨਾਵਲਕਾਰ ਬਾਲਜ਼ਾਕ ਦੀ ਜ਼ਿੰਦਗੀ ਤੇ ਆਧਾਰਿਤ ਨਾਵਲ ਜੀਵਨ ਮਦਿਰਾ, ਜਿਸ ਦੇ ਮੂਲ ਲੇਖਕ ਨੇ ਚਾਰਲਸ ਗੋਰਹਾਮ ਤੇ ਅਨੁਵਾਦਕ ਨੇ ਜੰਗ ਬਹਾਦਰ ਗੋਇਲ ਸਰ ਜੀ, ਬਹੁਤ ਸਤਿਕਾਰਯੋਗ ਸਰ, ਜਿਹੜੇ ਕਿ ਮੈਂ ਹਮੇਸ਼ਾ ਜ਼ਿਕਰ ਕਰਦੀ ਹੁੰਦੀ ਸਾਡੇ ਰਾਹ ਦੇ ਸਿਰੇ ਆ। ਅਕਸਰ ਹੀ ਸਾਨੂੰ ਚੰਗੀਆਂ ਕਿਤਾਬਾਂ, ਕਿਹੋ ਜਿਹੀਆਂ ਕਿਤਾਬਾਂ ਸਾਨੂੰ ਪੜ੍ਹਨੀਆਂ ਚਾਹੀਦੀਆਂ ਆ ਔਰ ਕਿਵੇਂ ਪੜ੍ਹਨੀਆਂ ਚਾਹੀਦੀਆਂ ਆ, ਤਾਕੀਦ ਕਰਦੇ ਰਹਿੰਦੇ ਨੇ ਕਿ ਕੀ ਵਧੀਆ ਹੋਣਾ ਚਾਹੀਦਾ ਆ ਸਾਹਿਤਿਕ ਮਾਮਲਿਆਂ ਦੇ ਵਿੱਚ, ਖਾਸ ਕਰਕੇ ਜਦੋਂ ਤੁਸੀਂ ਇੱਕ ਪਾਠਕ ਹੋ, ਇੱਕ ਨਵੇਂ ਪਾਠਕ ਹੋ, ਤਾਂ ਤੁਹਾਨੂੰ ਜਿਹੜਾ ਆ ਉਹ ਨਾਲ ਦੀ ਨਾਲ ਕੋਈ ਅਗਰ ਗਾਈਡ ਕਰ ਰਿਹਾ ਹੈ ਤਾਂ ਬਹੁਤ ਵੱਡੀ ਗੱਲ ਹੈ। ਤਾਂ ਮੈਂ ਗੋਇਲ ਸਾਹਿਬ ਦੀ ਇਸ ਕਰਕੇ ਵੀ ਬਹੁਤ ਬਹੁਤ ਵੱਡੀ ਮੁਰੀਦ ਆ ਕਿ ਉਹਨਾਂ ਨੇ ਹਮੇਸ਼ਾ ਹੀ ਚੰਗੀ ਸਲਾਹ ਤੇ ਸੁਝਾਅ ਦਿੱਤਾ ਆ। ਤਾਂ ਹੁਣ ਗੱਲ ਕਰਦੇ ਆ ਕਿ ਉਹਨਾਂ ਨੇ ਜਿਹੜਾ ਇਹ ਬਣਾਇਆ, ਅਨੁਵਾਦ ਕੀਤਾ ਆ, ਟਰਾਂਸਲੇਸ਼ਨ ਕੀਤੀ ਆ, ਮੈਂ ਕਹੂੰਗੀ ਕਿ ਸ਼ਾਇਦ ਉਹਨਾਂ ਵਰਗਾ ਤਰਜਮਾ ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਭਾਸ਼ਾ ਇੰਨੀ ਸਰਲ, ਸਪਸ਼ਟ ਤੇ ਸੌਖੀ ਹੁੰਦੀ ਆ ਵੀ ਮੇਰੇ ਵਰਗਾ ਨਵਾਂ ਤੇ ਆਮ ਜਿਹਾ ਪਾਠਕ ਵੀ ਜਿਹੜਾ ਆ ਉਹ ਉਹਨਾਂ ਸ਼ਬਦਾਂ ਨੂੰ ਬਹੁਤ ਆਸਾਨੀ ਨਾਲ ਜਾਣ ਸਕਦਾ, ਸਮਝ ਸਕਦਾ ਵੀ ਕਿਹੜੀ ਕੀ ਗੱਲ ਹੋ ਰਹੀ ਆ, ਕਿਸ ਵਿਸ਼ੇ 'ਚ ਗੱਲ ਹੋ ਰਹੀ ਆ। ਕਿਉਂਕਿ ਮੈਂ ਬਹੁਤ ਸਾਰੇ ਅਨੁਵਾਦ ਪੜ੍ਹੇ ਆ ਬਹੁਤ ਸਾਰੀਆਂ ਕਿਤਾਬਾਂ ਦੇ, ਤਾਂ ਉਹਨਾਂ ਦੇ ਵਿੱਚੋਂ ਅੱਧੀਆਂ ਤੋਂ ਵੱਧ ਤਾਂ ਜਿਹੜੀਆਂ ਮੈਨੂੰ ਸਮਝ ਹੀ ਨਹੀਂ ਆਈਆਂ, ਕਿਉਂਕਿ ਸ਼ਬਦਾਵਲੀ ਜਿਹੜੀ ਬੜੇ ਬਹੁਤ ਜਟਿਲ ਸੀਗੀ। ਤੇ ਮੈਨੂੰ ਲੱਗਦਾ ਵੀ ਜਿਹਨੇ ਵੀ ਅਨੁਵਾਦ ਕਰਨਾ ਹੋਵੇ ਉਹਨਾਂ ਨੂੰ ਇਹ ਗੱਲ ਹਮੇਸ਼ਾ ਹੀ ਆਪਣੇ ਜ਼ਿਹਨ ਦੇ ਵਿੱਚ ਰੱਖਣੀ ਚਾਹੀਦੀ ਆ ਕਿ ਜਦੋਂ ਤੁਸੀਂ ਅਨੁਵਾਦ ਕਰ ਰਹੇ ਆ, ਜੇ ਤਾਂ ਸਿਰਫ ਤੁਸੀਂ ਇਹੋ ਹੀ ਸੋਚਦੇ ਹੋ ਕਿ ਉਹਨੂੰ ਵੱਡੇ ਵੱਡੇ ਲੇਖਕ ਤੇ ਬਹੁਤ ਉੱਚ ਪੈਮਾਨੇ ਦੇ ਪਾਠਕ ਜਿਹੜੇ ਮਤਲਬ ਬਹੁਤ ਜ਼ਿਆਦਾ ਹਾਈ ਲੈਵਲ ਦੇ, ਜਿਨ੍ਹਾਂ ਨੂੰ ਮੈਂ ਕਹਿ ਸਕਦੀ ਹਾਂ ਵੀ ਕਿਤਾਬੀ ਕੀੜੇ ਵਾਂਗੂ ਕਿਤਾਬ ਨੂੰ ਪੜ੍ਹਦੇ ਆ, ਵੀ ਜੇ ਤਾਂ ਸਿਰਫ ਉਹਨਾਂ ਦੇ ਵਰਗ ਤੱਕ ਸੀਮਿਤ ਰੱਖਣੀ ਵੀ ਸਿਰਫ ਉਹਨਾਂ ਨੇ ਪੜ੍ਹਨੀ, ਤਾਂ ਉਹ ਬਹੁਤ ਖੂਬਸੂਰਤ ਅਨੁਵਾਦ ਹੁੰਦੇ ਉਹ ਸਾਰੇ ਅਨੁਵਾਦ। ਪਰ ਜੇਕਰ ਇਹ ਆ ਕਿ ਹਰ ਵਰਗ ਦਾ, ਜਿੱਦਾਂ ਬੱਚਾ, ਬੁੱਢਾ, ਜਵਾਨ, ਕੋਈ ਵੀ ਪੜ੍ਹੇ ਔਰ ਆਸਾਨੀ ਨਾਲ ਪੜ੍ਹ ਸਕੇ, ਤਾਂ ਫਿਰ ਇਹ ਹਮੇਸ਼ਾ ਹੀ ਗੱਲ ਜਿਹੜੀ ਆ ਯਾਦ ਰੱਖਣੀ ਚਾਹੀਦੀ ਆ ਕਿ ਸਾਨੂੰ ਜਿਹੜੀ ਆਪਣੀ ਆਮ ਬੋਲਚਾਲ ਵਾਲੀ ਸਰਲ ਸਪਸ਼ਟ ਭਾਸ਼ਾ ਆ ਉਹਦੇ ਵਿੱਚ ਅਨੁਵਾਦ ਕਰਨਾ ਚਾਹੀਦਾ, ਜੋ ਮੇਰੀ ਕਿ ਨਿੱਜੀ ਰਾਏ ਆ, ਨਿੱਜੀ ਰਾਏ ਆ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਵੀ ਉਹ ਕਿਸੇ ਦਾ ਆ, ਮੈਂ ਇਹ ਮੇਰੀ ਪਰਸਨਲ ਓਪੀਨੀਅਨ ਆ। ਹੋ ਸਕਦਾ ਕਿ ਤੁਸੀਂ ਬਹੁਤ ਸਾਰੇ ਦੇ ਨਾਲ ਨਾ ਸਹਿਮਤ ਹੋਵੋ, ਪਰ ਮੈਨੂੰ ਲੱਗਦਾ ਵੀ ਜੰਗ ਬਹਾਦਰ ਗੋਇਲ ਸਾਹਿਬ ਦੇ ਅਨੁਵਾਦ ਜਿਹੜੇ ਬੜੇ ਸੌਖੇ ਜਿਹੇ ਹੁੰਦੇ ਆ, ਬਹੁਤ ਸਪਸ਼ਟ ਜਿਹੇ ਹੁੰਦੇ ਆ ਕਿ ਆਸਾਨੀ ਨਾਲ ਤੁਹਾਨੂੰ ਸਮਝ ਆ ਜਾਂਦੇ। ਮੈਨੂੰ ਲੱਗਦਾ ਵੀ ਉਹੋ ਜਿਹੇ ਅਨੁਵਾਦ ਜਿਹੜੇ ਆ ਉਹ ਹਰ ਕਿਸੇ ਦੇ ਜਲਦੀ, ਜਿਹੜੇ ਆਮ ਭਾਸ਼ਾ 'ਚ ਅਸੀਂ ਕਹਿ ਸਕਦੇ, ਪੱਲੇ ਪੈ ਸਕਦੇ ਆ। ਕਿਉਂਕਿ ਮੇਨ ਜਿਹੜਾ ਕਿਤਾਬ ਨੂੰ ਪੜ੍ਹਨ ਦਾ ਮਕਸਦ ਸਿਰਫ ਇਹ ਹੀ ਨਹੀਂ ਹੁੰਦਾ ਵੀ ਅਸੀਂ ਸਿਰਫ ਆਪਣਾ ਪੜ੍ਹਨ ਰਾਹੀਂ ਮਨੋਰੰਜਨ ਕਰਨਾ, ਨਹੀਂ, ਅਸੀਂ ਉਹਦੇ ਰਾਹੀਂ ਜਿਹੜਾ ਇੱਕ ਆਪਣੇ ਅੰਦਰ ਇੱਕ ਗਿਆਨ ਦਾ ਇਜ਼ਾਫਾ ਕਰਨਾ ਆ, ਆਪਣੇ ਅੰਦਰ ਤੱਕ, ਧੁਰ ਅੰਦਰ ਤੱਕ ਕੁਛ ਲੈ ਕੇ ਜਾਣਾ ਆ, ਉਹ ਤਾਂ ਹੀ ਜਾ ਸਕਦਾ ਜੇਕਰ ਉਹ ਸਾਡੀ ਭਾਸ਼ਾ ਦੇ ਵਿੱਚ ਹੋਊਗਾ ਔਰ ਸਰਲ ਭਾਸ਼ਾ ਦੇ ਵਿੱਚ ਹੋਊਗਾ।
ਤੋ ਇਹਦੇ ਵਿੱਚ ਇਹ ਤਾਂ ਸੀਗੀ ਅਨੁਵਾਦ ਦੀ ਗੱਲ, ਸਰ ਦੀ ਲੇਖਣੀ ਦੀ ਗੱਲ ਕਿ ਬਹੁਤ ਸੌਖੇ ਤਰੀਕੇ ਨਾਲ ਆ। ਹੁਣ ਆਪਾਂ ਗੱਲ ਕਰਦੇ ਹਾਂ ਦੀ ਮਹਾਨ ਨਾਵਲਕਾਰ ਓਨੋਰੇ ਬਾਲਜ਼ਾਕ ਦੇ ਬਾਰੇ ਦੇ ਵਿੱਚ। ਬਾਲਜ਼ਾਕ ਯਕੀਨਨ ਇੱਕ ਨਾਵਲਕਾਰ, ਬਹੁਤ ਬਹੁਤ ਪ੍ਰਸਿੱਧ ਨਾਵਲਕਾਰ ਫਰਾਂਸ ਦੇ ਅੱਜ ਵੀ ਜਿਹੜੇ ਉਹ ਹੈਗੇ, ਔਰ ਬਹੁਤ ਜੀਨੀਅਸ ਪਰਸਨ ਸੀ, ਲੋਕ ਉਹਨਾਂ ਨੂੰ ਮਹਾਨ ਕਹਿੰਦੇ ਸੀ। ਪਰ ਜੇਕਰ ਉਹਨਾਂ ਦੀ ਜ਼ਿੰਦਗੀ ਨੂੰ ਤੁਸੀਂ ਬਹੁਤ ਨੇੜਿਓਂ ਵਾਚਣਾ ਚਾਹੁੰਦੇ ਆ ਤਾਂ ਇਹ ਕਿਤਾਬ ਜਿਹੜੀ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਦਾਇਕ ਸਿੱਧ ਆ, ਕਿਉਂਕਿ ਅਸੀਂ ਜਿਸ ਇਨਸਾਨ ਨੂੰ ਦੂਰੋਂ ਦੇਖਦੇ ਹਾਂ ਉਹ ਇੱਕ ਜੀਨੀਅਸ ਹੁੰਦਾ ਹੈ ਕਿਸੇ ਕਲਾ ਦੇ ਵਿੱਚ, ਕਲਾ ਦੇ ਕਿਸੇ ਖੇਤਰ ਦੇ ਵਿੱਚ। ਅਸੀਂ ਕਹਿੰਦੇ ਵੀ ਸ਼ਾਇਦ ਉਹ ਜਿਵੇਂ ਦਾ ਆਪਣੀਆਂ ਕਲੀਆਂ ਕਲਾਕ੍ਰਿਤੀਆਂ ਦੇ ਵਿੱਚ ਜਿਵੇਂ ਨਿਪੁੰਨ ਆ, ਇਸੇ ਤਰ੍ਹਾਂ ਜਿਹੜਾ ਉਹਦੀ ਜ਼ਿੰਦਗੀ ਦੇ ਵਿੱਚ ਆ। ਪਰ ਇਸ ਨਾਵਲ ਨੂੰ ਪੜ੍ਹਨ ਤੋਂ ਬਾਅਦ, ਇਸ ਬਾਇਓਗ੍ਰਾਫੀ ਨੂੰ ਪੜ੍ਹਨ ਤੋਂ ਬਾਅਦ ਮੈਨੂੰ ਲੱਗਦਾ ਵੀ ਨਹੀਂ, ਇੱਦਾਂ ਨਹੀਂ ਆ। ਅਸੀਂ ਉਸ ਸੱਚਾਈ ਤੋਂ ਬਹੁਤ ਦੂਰ ਹੁੰਨੇ ਆ। ਕੋਈ ਵੀ ਇਨਸਾਨ, ਕੋਈ ਵੀ ਕਲਾਕਾਰ ਜਿਹੜਾ ਹੈ ਉਹ ਮਹਾਨ ਕਲਾਕਾਰੀ 'ਚ ਹੋ ਸਕਦਾ ਹੈ, ਪਰ ਉਹ ਇਨਸਾਨ ਮਹਾਨ ਹੋਵੇ ਇਹ ਜਿਹੜਾ ਆ ਉਹ ਜ਼ਰੂਰੀ ਨਹੀਂ ਆ। ਉਹ ਜੋ ਮੈਨੂੰ ਲੱਗਾ, ਭਾਵੇਂ ਓਨੋਰੇ ਬਾਲਜ਼ਾਕ ਜਿਹੜੇ ਸੀਗੇ ਉਹ ਇੱਕ ਮਹਾਨ ਨਾਵਲਕਾਰ ਸੀ, ਪਰ ਉਹ ਹਮੇਸ਼ਾ ਹੀ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਕਿ ਸਿਆਸਤ, ਜਿਵੇਂ ਕਿ ਵਪਾਰੀਕਰਨ, ਇਹਨਾਂ ਚੀਜ਼ਾਂ ਨੂੰ ਲੈ ਕੇ ਹਮੇਸ਼ਾ ਹੀ ਇਆਣੇ ਜਿਹੇ ਰਹੇ ਆ। ਉਹਨਾਂ ਨੂੰ ਕੋਈ ਤਜਰਬਾ ਨਹੀਂ ਸੀ ਇਹਨਾਂ ਚੀਜ਼ਾਂ ਦਾ, ਪਰ ਫਿਰ ਵੀ ਉਹਨਾਂ ਨੇ ਇਹਦੇ ਵਿੱਚ ਆਪਣੇ ਜਿਹੜੇ ਹੱਥਕੰਡੇ ਅਪਣਾਏ, ਔਰ ਖਾਸ ਕਰ ਜਿਹੜਾ ਕਿਸੇ ਟਾਪੂ ਦੇ ਵਿੱਚ ਚਾਂਦੀ ਨੂੰ ਲੱਭਣ ਦਾ ਜੋ ਉਹਨਾਂ ਦੇ ਜ਼ਿਹਨ ਦੇ ਵਿੱਚ ਇੱਕ ਸੁਪਨਾ ਜਾਂ ਕੀੜਾ ਅੜਿਆ ਹੋਇਆ ਸੀ ਕਿ ਉਹ ਮੈਂ ਬਹੁਤ ਆਸਾਨ ਚੀਜ਼ ਹੈ ਤੇ ਮੈਂ ਕਰ ਲਊਂਗਾ, ਔਰ ਉਹ ਵੀ ਕੀਤੀ। ਮਤਲਬ ਜ਼ਿੱਦ ਇੰਨੀ ਸੀ ਵੀ ਉਹ ਕੀਤੀ, ਪਰ ਉਹਦੇ ਵਿੱਚ ਕਾਮਯਾਬ ਨਹੀਂ ਹੋਏ। ਮਤਲਬ ਕਿਸੇ ਦੀ ਇਸ ਸਲਾਹ ਨੂੰ ਮੰਨਣਾ ਜਿਹੜਾ ਆ ਉਹ ਨਾ ਬਰਾਬਰ ਹੀ ਸੀ। ਉਹ ਕਦੇ ਕਿਸੇ ਦੀ ਸਲਾਹ ਨਹੀਂ ਸੀ ਮੰਨਦੇ। ਬੇਸ਼ੱਕ ਮੈਂ ਫਿਰ ਕਹਿੰਦੀ ਕਿ ਬੇਸ਼ੱਕ ਉਹ ਇੱਕ ਮਹਾਨ ਕਲਾਕਾਰ ਸੀ, ਪਰ ਇੱਕ ਉਹ ਇਨਸਾਨ ਨਹੀਂ ਸੀਗੇ ਕਿ ਜਿਹਨੂੰ ਜ਼ਿੰਦਗੀ ਜਿਹੜੀ ਆ ਉਹ ਉਸ ਤਰੀਕੇ ਨਾਲ ਜੀਣੀ ਆਉਂਦੀ ਹੋਵੇ ਜਿੱਦਾਂ ਉਹ ਚਾਹੁੰਦਾ ਆ, ਪਰ ਤਰੀਕਾ ਚੰਗਾ ਕਿੱਦਾਂ ਹੋ ਸਕਦਾ ਆ, ਕਿਹੜਾ ਤਰੀਕਾ ਸਹੀ ਹੋ ਸਕਦਾ ਕਿ ਉਹ ਜ਼ਿੰਦਗੀ ਜਿਹੜੀ ਉਸ ਨਾ ਹੋ ਜਾਵੇ। ਔਰ ਦੂਸਰੀ ਗੱਲ ਕਿ ਉਹ ਉਮਰ ਭਰ ਜਿਹੜਾ ਆ ਉਹ ਕਰਜ਼ਾਈ ਰਹੇ, ਕਿਉਂਕਿ ਸਟਾਰਟਅਪ ਦੇ ਵਿੱਚ ਜਦੋਂ ਉਹਨਾਂ ਦੀਆਂ ਲਿਖਤਾਂ ਬਹੁਤ ਜ਼ਿਆਦਾ ਵਿਕੀਆਂ ਜਾਂ ਜੋ ਵੀ ਆ, ਉਹਨਾਂ ਦੇ ਖਰਚੇ ਜਿਹੜੇ ਉਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਆਵਾਗੌਣ ਖਰਚੇ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਆਵਾਗੌਣ ਖਰਚੇ ਹੋ ਗਏ ਸੀ। ਲੋਕ ਦਿਖਾਵੇ ਵਾਲੇ ਮਹਿੰਗੀਆਂ ਪੋਸ਼ਾਕਾਂ ਜਾਂ ਮਹਿੰਗੀਆਂ ਚੀਜ਼ਾਂ, ਆਮ ਤੌਰ ਤੇ ਜਿੱਦਾਂ ਕਈ ਵਾਰ ਅਸੀਂ ਹੁਣ ਅੱਜ ਦੀ ਜਨਰੇਸ਼ਨ ਜਿਹੜੀ ਆ ਉਹ ਨਵੀਆਂ ਨਵੀਆਂ ਚੀਜ਼ਾਂ ਪਾਉਣ ਦੇ ਵਿੱਚ ਜਾਂ ਕਿਸੇ ਵੀ ਇੱਦਾਂ ਦੇ ਦਿਖਾਵੇ ਦੇ ਵਿੱਚ ਗੁਲਤਾਨ ਹੋ ਕੇ ਕਰਜ਼ਾ ਲੈਣ ਤੋਂ ਵੀ ਨਹੀਂ ਡਰਦੀ, ਔਰ ਫਿਰ ਸਾਰੀ ਉਮਰ ਤੱਕ ਉਹ ਕਰਜ਼ਾ। ਤੇ ਮੈਨੂੰ ਲੱਗਦਾ ਵੀ ਜੇਕਰ ਤੁਸੀਂ ਉਹਨਾਂ ਚੀਜ਼ਾਂ ਤੋਂ ਆਪਣੇ ਆਪ ਨੂੰ ਮੁਕਤ ਕਰਨਾ ਆ ਵੀ ਸਾਡੇ ਲਈ, ਤਾਂ ਇਹ ਬਾਇਓਗ੍ਰਾਫੀ ਜਿਹੜੀ ਉਹ ਇੱਕ ਲਾਈਵ ਚਲਚਿੱਤਰ ਆ ਕਿ ਨਾਲ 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 ਜਦੋਂ ਚੱਲਦੀ ਹੈ ਤੇ ਤੁਹਾਨੂੰ ਪਤਾ ਲੱਗਦਾ ਵੀ ਕਿਤੇ ਨਾ ਕਿਤੇ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਹ ਗਲਤੀਆਂ ਕਰ ਤਾਂ ਨਹੀਂ ਰਹੇ ਜਿਹੜੀਆਂ ਕਿ ਓਨੋਰੇ ਬਾਲਜ਼ਾਕ ਨੇ ਇੱਕ ਆਮ ਇਨਸਾਨ ਹੋਣ ਦੇ ਨਾਤੇ ਕੀਤੀਆਂ। ਪਰ ਹਾਂ, ਇਹ ਗੱਲ ਆ ਕਿ ਇੱਕ ਮਹਾਨ ਨਾਵਲਕਾਰ ਹੋਣ ਦਾ ਜੋ ਬਲ ਸੀ ਉਹਨਾਂ ਦੇ ਕੋਲ ਔਰ ਜੋ ਉਹਨਾਂ ਦੀ ਸਿਰਜਣਾ ਸ਼ਕਤੀ ਸੀ, ਖਾਸ ਕਰਕੇ ਲਿਖਤਾਂ ਨੂੰ ਲੈ ਕੇ ਲਿਖਣ ਪ੍ਰਤੀ ਜੋ ਉਹਨਾਂ ਦੀ ਰੁਚੀ ਸੀ, ਰੁਝਾਨ ਸੀ, ਹਿੰਮਤ ਸੀ, ਹੌਸਲਾ ਸੀ ਔਰ ਇੱਕ ਸਮਰਪਣ ਸੀ ਸਭ ਤੋਂ ਵੱਡਾ, ਉਹੋ ਜਿਹਾ ਸ਼ਾਇਦ ਹੀ ਕਿਸੇ ਨਾਵਲਕਾਰ ਦੇ ਵਿੱਚ ਹੋਵੇ ਕਿ ਜਦੋਂ ਉਹ ਲਿਖਣ ਬਹਿੰਦੇ ਸੀਗੇ ਤਾਂ ਘੰਟਿਆਂ ਬੱਧੀ ਲਿਖਦੇ ਹੁੰਦੇ ਸੀਗੇ ਕਿ ਇਹ ਵੀ ਨਹੀਂ ਸੀ ਦੇਖਦੇ ਹੁੰਦੇ ਕਿ ਵਕਤ ਕੀ ਹੋ ਗਿਆ ਆ, ਮੈਂ ਕੁਝ ਖਾਧਾ ਆ ਜਾਂ ਨਹੀਂ ਖਾਧਾ ਜਾਂ ਇਹ ਚੀਜ਼ਾਂ, ਜਾਂ ਮੇਰੀ ਸਿਹਤ ਸਹੀ ਰਹੂਗੀ ਜਾਂ ਨਹੀਂ, ਉਹ ਚੀਜ਼ਾਂ ਵੀ ਨਹੀਂ ਸੀ। ਸੋ ਜਿਨ੍ਹਾਂ ਨੇ ਵੀ ਅੱਜ ਤੱਕ ਓਨੋਰੇ ਬਾਲਜ਼ਾਕ ਦੇ ਨਾਵਲ ਪੜ੍ਹੇ ਆ ਜਾਂ ਉਹਨਾਂ ਦੇ ਅਨੁਵਾਦ ਪੜ੍ਹੇ ਆ, ਤਾਂ ਉਹਨਾਂ ਲਈ ਜਿਹੜੀ ਆ ਇਹ ਬੁੱਕ ਆਪਣੇ ਫੇਵਰਟ ਨਾਵਲਕਾਰ ਨੂੰ ਨੇੜਿਓਂ ਨੇੜਿਓਂ ਹੋ ਕੇ ਦੇਖਣ ਦੀ, ਸਮਝਣ ਦੀ ਔਰ ਅਸਲ ਦੇ ਵਿੱਚ ਉਹ ਕੀ ਸੀ, ਇਹ ਸਭ ਕੁਝ ਜਿਹੜੀ ਆ ਉਹ ਕਿਤਾਬ ਜੀਵਨ ਮਦਿਰਾ, ਦੀ ਵਾਈਨ ਆਫ ਲਾਈਫ ਦਾ ਜਿਹੜਾ ਤਰਜਮਾ ਆ, ਬਹੁਤ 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 ਜ਼ਿਆਦਾ ਬੈਨੀਫੀਸ਼ੀਅਲ ਆ ਤੇ ਮੈਨੂੰ ਲੱਗਦਾ ਵੀ ਹਰ ਉਸ ਇਨਸਾਨ ਨੂੰ ਪੜ੍ਹਨੀ ਚਾਹੀਦੀ ਜਿਹਨੇ ਇਹਨਾਂ ਦੇ ਨਾਵਲ ਪੜ੍ਹਿਆ ਜਾਂ ਫ੍ਰੈਂਚ ਸਾਹਿਤ ਜਿਹੜਾ ਉਹ ਪੜ੍ਹਿਆ ਹੈ। ਖੈਰ, ਮੇਰੇ ਲਈ ਤਾਂ ਪਹਿਲਾ ਅਨੁਭਵ ਸੀ, ਪਰ ਬਹੁਤ ਵਧੀਆ ਰਿਹਾ। ਚਾਰ ਸੌ ਪੰਦਰਾਂ ਪੰਨਿਆਂ ਦੀ ਇਹ ਕਿਤਾਬ ਆ ਜਿਹੜੀ ਕਿ ਮੈਂ ਪਹਿਲੀ ਵਾਰੀ ਪਹਿਲੀ ਵਾਰੀ ਮਤਲਬ ਕਿ ਮੈਨੂੰ ਲੱਗਦਾ ਹੁੰਦਾ ਵੀ ਮੈਂ ਐਡੀ ਮੋਟੀ ਕਿਤਾਬ ਨੂੰ ਘੱਟੋ ਘੱਟ ਪੰਦਰਾਂ ਵੀਹ ਦਿਨ ਲਾਉਂਗੀ, ਪਰ ਨਹੀਂ, ਚਾਰ ਜਾਂ ਪੰਜ ਦਿਨਾਂ, ਸਾਢੇ ਕੁ ਚਾਰ ਦਿਨਾਂ ਦੇ ਵਿੱਚ ਇਹ ਕੰਪਲੀਟ ਹੋ ਗਈ ਸੀ। ਉਹ ਇਸ ਕਰਕੇ ਕਿ ਦਿਲਚਸਪ, ਉਹੀ ਗੱਲ ਵੀ ਉੱਥੇ ਆਉਂਦੀ ਕਿ ਅਨੁਵਾਦ ਇੰਨੇ ਦਿਲਚਸਪ ਤਰੀਕੇ ਨਾਲ ਕੀਤਾ ਹੋਇਆ ਹੈ ਵੀ ਤੁਸੀਂ ਬਾਲਜ਼ਾਕ ਦੀ ਲਾਈਫ ਦੇ ਵਿੱਚ ਉਸ ਸਮੇਂ ਦੇ ਵਿੱਚ ਜਾ ਕੇ ਉਹਦੇ ਨਾਲ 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 ਘੁੰਮਦੇ ਆ। ਸੋ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਆ, ਬੇਨਤੀ ਆ ਕਿ ਸਾਰੇ ਜੀਵਨ ਮਦਿਰਾ ਕਿਤਾਬ ਜਿਹੜੀ ਆ ਬਾਲਜ਼ਾਕ ਤੇ, ਖਾਸ ਕਰਕੇ ਕਿਉਂਕਿ ਇਹ ਅਨੁਵਾਦ ਗੋਇਲ ਸਾਹਿਬ ਨੇ ਕੀਤਾ, ਤਾਂ ਜ਼ਰੂਰ ਪੜ੍ਹਿਓ ਤੇ ਤੁਸੀਂ ਬਿਲਕੁਲ ਵੀ ਨਿਰਾਸ਼ ਨਹੀਂ ਹੋਵੋਗੇ। ਤੁਹਾਨੂੰ ਇਹ ਨਹੀਂ ਲੱਗੂਗਾ ਕਿ ਸਾਡਾ ਵਕਤ ਬਰਬਾਦ ਹੋ ਰਿਹਾ। ਬਹੁਤ ਸਾਰੀਆਂ ਥਾਵਾਂ ਤੇ ਤੁਸੀਂ ਹੱਸੋਗੇ ਵੀ, ਬਹੁਤ ਸਾਰੀਆਂ ਥਾਵਾਂ ਤੇ ਤੁਸੀਂ ਰੋਵੋਗੇ ਵੀ ਤੇ ਬਹੁਤ ਸਾਰੀਆਂ ਥਾਵਾਂ ਤੇ ਤੁਸੀਂ ਇੰਨਾ ਕੁਝ ਸਿੱਖੋਗੇ ਕਿ ਸਾਡੇ ਲਈ ਉਹ ਇੱਕ ਐਸੀ ਉਦਾਹਰਣ ਆ ਕਿ ਅੱਜ ਸ਼ਾਇਦ ਅਸੀਂ ਵੀ ਉਹ ਜਿਹੜੀਆਂ ਗਲਤੀਆਂ ਕਰ ਰਹੇ ਹਾਂ ਜਿਹੜੀਆਂ ਕਦੀ ਨਾ ਕਦੀ ਬਾਲਜ਼ਾਕ ਨੇ ਇੱਕ ਆਮ ਇਨਸਾਨ ਹੋਣ ਨਾਤੇ ਕੀਤੀਆਂ ਸੀ। ਸੋ ਜਲਦੀ ਜਲਦੀ ਜਿਹੜੀ ਜੀਵਨ ਮਦਿਰਾ ਕਿਤਾਬ ਹੈ ਉਹ ਜ਼ਰੂਰ ਪੜ੍ਹੋ ਤੇ ਮੈਨੂੰ ਵੀ ਇੰਤਜ਼ਾਰ ਰਹਿੰਦਾ ਹੁੰਦਾ ਕਿ ਤੁਸੀਂ ਵੀ ਮੈਨੂੰ ਦੱਸੋ ਵੀ ਤੁਹਾਨੂੰ ਕਿਤਾਬ ਕਿਹੋ ਜਿਹੀ ਲੱਗੀ। Thank you so much.